ਵਿਦੇਸ਼ਾਂ ਵਿੱਚ ਨੌਕਰੀ ਦੀ ਚਾਹ ਆਖਰ ਪੰਜਾਬੀਆਂ ਦੇ ਲਈ ਮੌਤ ਦਾ ਫਰਮਾਨ ਬਣਦੀ ਜਾ ਰਹੀ ਹੈ, ਜਿਸ ਦੇ ਚਲਦਿਆਂ ਟੂਰਿਸਟ ਵੀਜ਼ੇ ਤੇ ਗਏ ਅਜਨਾਲਾ ਦੇ ਪਿੰਡ ਜਗਦੇਵ ਖੁਰਦ ਦੇ ਇੱਕ ਨੌਜਵਾਨ ਨੂੰ ਜ਼ਬਰਦਸਤੀ ਰੂਸ ਦੀ ਆਰਮੀ ਵਿੱਚ ਭੇਜ ਕੇ ਮੌਤ ਦੇ ਮੂੰਹ ਵਿੱਚ ਸੁੱਟ ਦਿੱਤਾ ਗਿਆ। ਕਿਸਮਤ ਚੰਗੀ ਸੀ ਕਿ ਉਹ ਨੌਜਵਾਨ ਪੰਜ ਮਹੀਨੇ ਰਸ਼ੀਆ ਦੀ ਫੌਜ ਵਿੱਚ ਨੌਕਰੀ ਕਰਨ ਅਤੇ ਦੋ ਮਹੀਨੇ ਦੀ ਜੇਲ੍ਹ ਕੱਟਣ ਤੋਂ ਬਾਅਦ ਆਪਣੇ ਘਰ ਵਾਪਸ ਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਵਿਅਕਤੀ ਸਰਬਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਹੀ ਪਿੰਡ ਦੇ ਇੱਕ ਨੌਜਵਾਨ ਵੱਲੋਂ ਰਸ਼ੀਆ ਦੇ ਟੂਰਿਸਟ ਵੀਜ਼ੇ ਤੇ ਜਾਣ ਦੀ ਕਹਿਣ ਤੇ ਉਹ ਟੂਰਿਸਟ ਵੀਜ਼ੇ ਤੇ ਲਈ ਰਸ਼ੀਆ ਲਈ ਰਵਾਨਾ ਹੋ ਗਿਆ, ਪਰ ਜਦੋਂ ਰਸ਼ੀਆ ਪਹੁੰਚਿਆ ਤਾਂ ਉਸ ਨੂੰ ਸਿੱਧਾ ਹੀ ਆਰਮੀ ਬੇਸ ਕੈਂਪ ਵਿੱਚ ਸੁੱਟ ਦਿੱਤਾ ਗਿਆ, ਜਿੱਥੇ ਉਸ ਨੂੰ ਵੀਹ ਤੋਂ ਇੱਕੀ ਦਿਨ ਦੀ ਟ੍ਰੇਨਿੰਗ ਦੇ ਕੇ ਯੂਕਰੇਨ ਦੀ ਫਰੰਟ ਲਾਈਨ ਤੇ ਭੇਜ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਬਜੀਤ ਸਿੰਘ ਨੇ ਦੱਸਿਆ ਕਿ ਉਸ ਨੂੰ ਵੀਜ਼ਾ ਲਵਾਉਣ ਵਾਲੇ ਵਿਅਕਤੀ ਨੇ ਕਿਹਾ ਸੀ ਕਿ ਉਸ ਨੂੰ ਸਿਰਫ ਉੱਥੇ ਜਾ ਕੇ ਕੋਰੀਅਰ ਦਾ ਕੰਮ ਕਰਨਾ ਪਏਗਾ, ਜਿਸ ਦੀ ਉਸ ਨੂੰ ਅੱਸੀ ਤੋਂ ਪਚਾਸੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਮਿਲੇਗੀ, ਪਰ ਜਦੋਂ ਉੱਥੇ ਪਹੁੰਚਿਆ ਤਾਂ ਉਸ ਨੂੰ ਸਿੱਧਾ ਹੀ ਆਰਮੀ ਵਿੱਚ ਭਰਤੀ ਕਰ ਲਿਆ ਗਿਆ। ਉਸ ਨੇ ਦੱਸਿਆ ਕਿ ਉਸ ਨੂੰ ਖਾਣ ਵਿੱਚ ਸਿਰਫ ਤੀਹ ਤੋਂ ਪੈਂਤੀ ਘੰਟੇ ਬਾਅਦ ਥੋੜ੍ਹੇ ਜਿਹੇ ਚਾਵਲ ਦਿੱਤੇ ਜਾਂਦੇ ਸਨ ਅਤੇ ਪਾਣੀ ਵੀ ਕਦੇ-ਕਦੇ ਹੀ ਮਿਲਦਾ ਸੀ। ਉਸ ਨੇ ਦੱਸਿਆ ਕਿ ਉਹ ਪੰਜ ਮਹੀਨੇ ਯੂਕਰੇਨ ਦੇ ਵਿਰੁੱਧ ਲੜਦਾ ਰਿਹਾ, ਜਿਸ ਵਿੱਚ ਕਈ ਪੰਜਾਬੀ ਹੋਰ ਨੌਜਵਾਨ ਵੀ ਜ਼ਖਮੀ ਹੋਏ ਤੇ ਕਈਆਂ ਦੀ ਮੌਤ ਵੀ ਹੋ ਗਈ। ਤਾਂ ਉਹਨਾਂ ਨੇ ਇਹ ਮੁੱਦਾ ਚੁੱਕਿਆ ਸੀ ਕਿ ਉਹਨਾਂ ਦੇ ਨੌਜਵਾਨਾਂ ਨੂੰ ਵਾਪਸ ਦੇਸ਼ ਭੇਜਿਆ ਜਾਵੇ, ਜਿਸ ਤੇ ਰਸ਼ੀਆ ਸਰਕਾਰ ਵੱਲੋਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਉਹਨਾਂ ਦੱਸਿਆ ਕਿ ਉਹਨਾਂ ਨੂੰ ਬਿਲਕੁਲ ਕੋਈ ਵੀ ਆਸ ਉਮੀਦ ਨਹੀਂ ਸੀ ਕਿ ਉਹ ਦੁਬਾਰਾ ਘਰ ਵਾਪਸ ਪਹੁੰਚਣਗੇ।
ਇੱਥੇ ਹੀ ਸਾਡੇ ਪਿੰਡ ਦਾ ਹੀ ਬੰਦਾ ਸੀਗਾ ਕੋਈ, ਮਤਲਬ ਮੈਂ ਕਿਹਾ ਕਿ ਚਲੋ ਰਸ਼ੀਆ ਦਾ ਕੰਮ ਚੱਲਦਾ ਪਿਆ ਤੇ ਉੱਧਰ ਕੋਰੀਅਰ ਕੰਪਨੀ ਦਾ ਕੰਮ ਆ, ਜਾ ਕੇ ਅਸੀਂ ਚੱਲ ਗਏ ਜੀ। ਬਸ ਉੱਥੇ ਪਹੁੰਚ ਕੇ ਜਾ ਕੇ ਇਹਨਾਂ ਨੇ ਸਾਡੇ ਉੱਥੇ ਪਾਸਪੋਰਟ ਫੜ ਲਏ ਜੀ। ਮਤਲਬ ਸਾਨੂੰ ਖੜਿਆ ਹੀ ਉੱਥੇ ਜਿੱਥੇ ਜੁਆਇਨਿੰਗ ਕਰਾਉਂਦੇ ਸੀ ਆਰਮੀ ਦੀ, ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਤੇ ਗਏ ਸੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਸਾਨੂੰ ਅੱਗੇ ਯੂਕਰੇਨ ਭੇਜਦਾ ਜੀ ਇਹਨਾਂ ਨੇ, ਡੋਨੈਸਕ ਤੋਂ ਅੱਗੇ ਖਾਰਕੀਵ ਵਾਲੀ ਸਾਈਡ, ਜਿੱਦਾਂ ਮਕੇਵਕਾ ਸਾਈਡ ਪੈਂਦੀ ਜੀ, ਤੇ ਹਰਿਆਣਾ ਤੋਂ ਅੱਗੇ ਸੀਗੇ ਅਸੀਂ, ਬਿਲਕੁਲ ਫਾਇਰ ਲਾਈਨ ਤੇ, ਫਰੰਟ ਲਾਈਨ ਤੇ। ਮਈ ਤੋਂ ਲੈ ਕੇ ਤੇ ਸਤੰਬਰ ਤੱਕ ਰਹੇ ਜੀ ਅਸੀਂ ਉੱਥੇ, ਪਹਿਲੇ ਹਫ਼ਤੇ ਤੱਕ। ਬਹੁਤ ਬੁਰੇ ਹਾਲਾਤਾਂ 'ਚ ਗੁਜ਼ਰੇ ਹਾਂ ਜੀ। ਸਾਡੇ ਨਾਲ ਗਏ ਕੋਈ ਸਾਥੀ ਸਾਡੇ, ਅਹ, ਸੱਟਾਂ ਵੀ ਲੱਗੀਆਂ ਕਾਫੀ, ਗ੍ਰਨੇਡ ਚੱਲੇ, ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ। ਇੱਕ ਸਾਡੇ ਨਾਲ ਲੜਕਾ ਸੀਗਾ ਸ਼੍ਰੀਕਾਂਤ ਸੈਲਗਰੇ, ਮਹਾਰਾਸ਼ਟਰ ਤੋਂ, ਉਹਦੀ ਡੈਥ ਹੋਈ ਹੈ। ਉਹਦਾ ਡਿਕਲੇਅਰ ਡੈਥ ਸੀਗੀ, ਸਾਡੇ ਸਾਹਮਣੇ ਹੀ ਗਿਆ ਅੱਖਾਂ ਦੇ, ਉਹ ਮਤਲਬ ਜਾਂਦੇ ਡਰੋਨ ਲੱਗ ਗਿਆ ਜਿੱਦਾਂ ਉਹਦੇ। ਉੱਥੇ ਵੀ ਮੋਦੀ ਸਾਹਿਬ ਨੇ ਫਿਰ ਅਗਸਤ 'ਚ ਗਏ ਨੇ ਜੀ ਦੁਬਾਰਾ, ਇਹ ਤਿੰਨ ਚਾਰ ਵਾਰੀ ਕਹਿ ਗਏ। ਛੇ ਬਟਾਲੀਅਨ ਸੀਗੇ ਅਸੀਂ ਜੀ, ਅਹ ਪੰਜ ਬ੍ਰਿਗੇਡ ਚ ਅੱਗੇ ਜਿੱਥੇ ਅਹ ਜੰਗ ਦੇ ਵਿੱਚ।
ਤੇ ਉੱਥੇ ਜੀ ਮੋਦੀ ਸਾਹਿਬ ਦੇ ਕਹਿਣ ਤੇ ਇਹਨਾਂ ਨੇ ਸਾਨੂੰ ਵਾਪਸ ਬੁਲਾਇਆ ਸਤੰਬਰ ਦੇ ਪਹਿਲੇ ਹਫ਼ਤੇ। ਉੱਥੋਂ ਆਉਣ ਲੱਗੇ ਜੀ ਅਸੀਂ ਜਿੱਦਾਂ ਅਹ, ਸਤਾਈ ਨੂੰ ਟਿਕਟਾਂ ਸੀਗੀਆਂ ਵਾਪਸੀ ਦੀਆਂ, ਤੇ ਉੱਥੇ ਦੋਸਤ ਸੀਗੇ ਨਾਲ ਕੁਛ, ਖਾਣਾ ਖਾਂਦੇ ਪਿਆ ਜੀ ਮੇਰੇ ਨਾਲ, ਤੇ ਚਲੋ ਦੂਜੇ ਵਾਪਸ ਸਾਰੇ ਮੁੰਡੇ ਆ ਗਏ ਸਤਾਈ ਨੂੰ। ਉਹ ਖਾਣਾ ਖਾਂਦੇ ਖਾਣੇ 'ਚ ਕੁਛ ਮਿਕਸ ਕਰਕੇ ਤੇ ਉਹਨਾਂ ਨੇ ਜੀ ਮਤਲਬ ਉਹ ਬੈਗ ਸੀਗਾ, ਪੈਸੇ ਸੀਗੇ ਉਹਦੇ ਵਿੱਚ, ਮੇਰੇ ਡਾਕੂਮੈਂਟ ਸੀਗੇ ਸਾਰੇ, ਪਾਸਪੋਰਟ ਵਗੈਰਾ, ਜੋ ਸੈਲਰੀ ਮਿਲੀ ਸੀ ਉੱਥੋਂ, ਕੋਈ ਸੈਲਰੀ ਮੇਰੀ ਉੱਥੇ ਅਕਾਊਂਟ 'ਚ ਵੀ ਪਈ ਹੈਗੀ ਹੈ ਜੀ। ਤੇ ਮੈਂ ਜੀ ਪੁਲਿਸ ਰਿਪੋਰਟ ਕਰਾਉਣ ਗਿਆ, ਉਹਨਾਂ ਨੇ ਉੱਥੇ ਜਿੱਦਾਂ ਅਰੈਸਟ ਕਰ ਲਿਆ, ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ, ਦੋ ਮਹੀਨੇ ਉੱਥੇ ਜੇਲ੍ਹ ਰੱਖਿਆ ਜੀ। ਜੇਲ੍ਹ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀ ਜਿੱਦਾਂ ਉੱਥੇ ਵੀ ਦੁਬਾਰਾ ਜੁਆਇਨਿੰਗ ਕਰੋ, ਤੇ ਮੈਂ ਕਿਹਾ ਜੀ ਨਹੀਂ, ਦੁਬਾਰਾ ਜੁਆਇਨਿੰਗ ਨਹੀਂ, ਅਸੀਂ ਤਾਂ ਅੱਗੇ ਵਾਹਿਗੁਰੂ ਦੀ ਕਿਰਪਾ ਨਾਲ ਮਸਾਂ ਜਾਨ ਬਚਾ ਕੇ ਉੱਥੋਂ ਆਏ ਹਾਂ। ਅਹ ਉਸ ਤੋਂ ਬਾਅਦ ਜੀ ਡਿਪੋਰਟ ਕੀਤਾ ਗਿਆ। ਸਾਡੀ ਇਹਨਾਂ ਨੇ ਕੋਈ ਮਤਲਬ ਉੱਥੋਂ ਜ਼ਿਆਦਾ ਸਾਡੀ ਪੁੱਛਗਿੱਛ ਨਹੀਂ ਕੀਤੀ ਇਹਨਾਂ ਨੇ। ਅਜੇ ਇਹਨਾਂ ਵਾਸਤੇ ਅਸੀਂ ਲੜਦੇ ਆਏ ਹਾਂ ਜੀ, ਰਸ਼ੀਆ ਵਾਸਤੇ।
ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।